Bhullar ਸਾਹਿਬ, ਅੱਜ ਪਾਰਟੀ ਵੱਲੋਂ ਉਮੀਦਵਾਰ ਐਲਾਨੇ ਗਏ ਹੋ, ਕੀ ਕਹਿਣਾ ਚਾਹੋਗੇ ਲੋਕ ਹਲਕੇ ਦੇ ਲੋਕਾਂ ਨੂੰ?
ਪਾਰਟੀ ਦਾ ਧੰਨਵਾਦ ਕਰਦਾ ਜੀ ਕਿ ਪਾਰਟੀ ਦੀ ਹਾਈ ਕਮਾਂਡ ਨੇ ਲੋਕਾਂ ਦਾ ਫਤਵਾ, ਜੋ ਲੋਕਾਂ ਦੀ ਸੋਚ ਸੀ, ਉਹਦੇ ਮੁਤਾਬਕ ਜ਼ਿੰਮੇਵਾਰੀ ਦਿੱਤੀ ਹੈ। ਔਰ ਜਿਹੜੇ Ferozpur ਦੀ ਟੀਮ ਆ ਸਾਰੀ, ਮੈਂ ਉਹਦਾ ਵੀ ਧੰਨਵਾਦੀ ਹਾਂ ਕਿ ਉਹਨਾਂ ਨੇ ਬਹੁਤ ਵਧੀਆ ਕੰਮ ਕੀਤਾ ਔਰ ਇਸ ਕਰਕੇ ਜਿਹੜੀ ਅੱਜ aam aadmi party ਆ Ferozpur ਜ਼ਿਲ੍ਹੇ ਦੇ ਵਿੱਚ ਬਹੁਤ ਸਟਰੋਂਗ ਆ, ਸਾਡੇ ਵਲੰਟੀਅਰਾਂ ਕਰਕੇ, ਸਾਡੇ ਮਿਹਨਤੀ ਸਾਥੀਆਂ ਕਰਕੇ, ਮਿਹਨਤੀ ਲੀਡਰਾਂ ਕਰਕੇ। ਸੋ ਮੈਂ ਸਭ ਦਾ ਧੰਨਵਾਦੀ ਹਾਂ ਜੀ।
ਅਹ ਅ, ਨਵੀਂ ਰਣਨੀਤੀ ਕੀ ਬਣਾਈ ਹੈ ਹਲਕੇ ਦੇ ਵਿਕਾਸ ਲਈ?
aam aadmi party ਦੀ ਕੋਈ ਰਣਨੀਤੀ ਨਹੀਂ ਹੁੰਦੀ। ਸੱਚਾਈ, ਇਮਾਨਦਾਰੀ, ਜੋ ਅਰਵਿੰਦ ਕੇਜਰੀਵਾਲ ਜੀ ਦਾ ਸੁਨੇਹਾ ਉਹ ਪੂਰੇ ਪੰਜਾਬੀਆਂ ਕੋਲ ਪਹੁੰਚਾ ਰਹੇ ਹਾਂ ਕਿ ਇੱਕ ਮੌਕਾ ਅਰਵਿੰਦ ਕੇਜਰੀਵਾਲ ਜੀ ਨੂੰ ਦਿਓ। ਸਾਰੀਆਂ ਪਾਰਟੀਆਂ ਨੂੰ ਤੁਸੀਂ ਬੜੇ ਸਾਲ ਵੇਖ ਲਿਆ ਔਰ ਇੱਕ ਇਮਾਨਦਾਰ ਪਾਰਟੀ ਨੂੰ ਇੱਕ ਮੌਕਾ ਦਿਓ ਔਰ ਫਿਰ ਵੇਖੋ ਕਿ ਕਿਹੋ ਜਿਹੇ ਰਿਜ਼ਲਟ ਮਿਲਦੇ।
ਤੁਸੀਂ ਚੋਣ ਮੁਹਿੰਮ ਨੂੰ ਕਿਸ ਕਿੱਥੋਂ ਸ਼ੁਰੂ ਕਰੋਗੇ ਜੀ, ਕਿਸ ਤਰ੍ਹਾਂ ਸ਼ੁਰੂ ਕਰੋਗੇ?
ਚੋਣ ਮੁਹਿੰਮ punjab ਦੇ ਲੋਕ ਸ਼ੁਰੂ ਕਰੀ ਬੈਠੇ ਆ। ਇੱਕ ਸਾਲ ਤੋਂ ਸਾਰਾ punjab ਇਹਨਾਂ ਰਵਾਇਤੀ ਪਾਰਟੀਆਂ ਨੂੰ ਹਰਾਉਣ ਲਈ ਜ਼ੋਰ ਲਾ ਰਿਹਾ ਹੈ ਔਰ aam aadmi party ਲਿਆਉਣ ਲਈ ਜ਼ੋਰ ਲਾ ਰਿਹਾ ਹੈ। ਤਾਂ ਮੈਂ ਉਹਨਾਂ ਦੇ ਨਾਲ ਪਹਿਲਾਂ ਵੀ ਸ਼ਾਮਲ ਸੀ ਤੇ ਹੁਣ ਵੀ ਉਹਦਾ ਸ਼ਾਮਲ ਹੋ ਕੇ ਰਲ ਮਿਲ ਕੇ ਚੋਣ ਮੁਹਿੰਮ ਚਲਾਵਾਂਗੇ, ਸਾਰਿਆਂ ਦੀ ਸਲਾਹ ਨਾਲ ਚਲਾਵਾਂਗੇ।
ਭੁੱਲਰ ਸਾਹਿਬ
ਪਾਰਟੀ ਵੱਲੋਂ ਬੜੀ ਵੱਡੀ ਜ਼ਿੰਮੇਵਾਰੀ ਤੁਹਾਡੇ ਮੋਢੇ ਦਿੱਤੀ ਗਈ ਹੈ ਸਰ, ਇਹਨੂੰ ਕਿਵੇਂ ਕਿਸ ਤਰ੍ਹਾਂ ਬਖੂਬੀ ਨਿਭਾਓਗੇ ਤੁਸੀਂ, ਕਿਵੇਂ ਕਰੋਗੇ?
ਬਿਲਕੁਲ, ਪਾਰਟੀ ਵੱਲੋਂ ਜਿਹੜੀ ਜ਼ਿੰਮੇਵਾਰੀ ਦਿੱਤੀ ਗਈ ਆ, ਪਾਰਟੀ ਬੜੀ ਪੜਤਾਲ ਤੋਂ ਬਾਅਦ ਔਰ ਪਾਰਟੀ ਆਪਦੀ ਸੋਚ ਵਰਗਾ ਬੰਦਾ ਵੇਖਦੀ ਆ ਔਰ ਉਹ ਸਾਰੀਆਂ ਚੀਜ਼ਾਂ ਪਾਰਟੀ ਨੇ ਵੇਖ ਕੇ ਜ਼ਿੰਮੇਵਾਰੀ ਦਿੱਤੀ ਔਰ ਨਿਭਾਵਾਂਗੇ।
ਅ, ਭੁੱਲਰ ਸਾਹਿਬ, ਚੋਣਾਂ ਤੋਂ ਪਹਿਲਾਂ ਉਮੀਦਵਾਰਾਂ ਵੱਲੋਂ ਦਾਅਵੇ ਤਾਂ ਕੀਤੇ ਜਾਂਦੇ ਆ, ਪਰ ਅ, ਜਿਹੜੇ ਦਾਅਵੇ ਆ ਉਹ ਸਿਰਫ ਗਲੀਆਂ ਨਾਲੀਆਂ ਤੱਕ ਹੀ ਸੀਮਿਤ ਰਹਿ ਜਾਂਦੇ ਆ। ਕਿਤੇ ਤੁਸੀਂ ਵੀ ਅਜਿਹਾ ਤਾਂ ਨਹੀਂ ਕਰੋਗੇ?
ਬਿਲਕੁਲ ਨਹੀਂ ਜੀ, ਅਰਵਿੰਦ ਕੇਜਰੀਵਾਲ ਦੇ ਸਿਪਾਹੀ ਆ, ਤਾਂ ਜਿੱਦਾਂ ਅਰਵਿੰਦ ਕੇਜਰੀਵਾਲ ਜੋ ਕਹਿੰਦੇ ਆ ਕਰਦੇ ਆ, ਤਾਂ ਅਸੀਂ ਉਹਦੇ ਸਿਪਾਹੀ ਆ ਉਹਨਾਂ ਦੇ, ਤੇ ਅਸੀਂ ਜੋ ਕਹਿਣਗੇ ਉਹ ਕਰਾਂਗੇ।
ਅ, ਸ਼ਹਿਰੀ ਹਲਕੇ ਦੇ ਹਾਲਾਤਾਂ ਨੂੰ ਕਿਵੇਂ ਦੇਖਦੇ ਹੋ? ਸ਼ਹਿਰੀ ਹਲਕੇ ਦੇ ਹਾਲਾਤਾਂ ਨੂੰ ਕਿਵੇਂ ਦੇਖਦੇ?
ਬਹੁਤ ਨਾਜ਼ੁਕ ਹਾਲਾਤਾਂ 'ਚੋਂ ferozpur ਸ਼ਹਿਰ ਨਿਕਲਿਆ ਪਿਛਲੇ ਪੰਦਰਾਂ ਸਾਲਾਂ 'ਚ ਤਕਰੀਬਨ। ਹੁਣ ਲੋਕਾਂ ਨੂੰ ਇੱਕ ਆਸ ਬੱਝੀ ਆ ਕਿ ਅਸੀਂ ਆਜ਼ਾਦ ਹੋ ਜਾਂਗੇ, ਕਿਉਂਕਿ ਜੇ ਕੋਈ ਜ਼ਬਾਨ ਖੋਲ੍ਹਦਾ ਸੀ ਤੇ ਉਸ ਉੱਪਰ ਕੀ ਕਾਰਵਾਈ ਹੁੰਦੀ ਤੁਹਾਨੂੰ ਚੰਗੀ ਤਰ੍ਹਾਂ ਪਤਾ ਹੈ। ਇੱਥੇ ਤਾਂ ਪੱਤਰਕਾਰਾਂ ਨੂੰ ਵੀ ਦਬਾਇਆ ਗਿਆ, ਆਮ ਲੋਕਾਂ ਨੂੰ ਵੀ ਦਬਾਇਆ ਗਿਆ ਔਰ ਹੁਣ ਜਿਹੜਾ ਲੋਕ ਦਬਾਅ ਤੋਂ ਬਾਹਰ ਆ ਗਏ ਆ, ਅੱਜ ਤੁਸੀਂ ਵੇਖਿਆ ਆ ਕਿ ਕਿਵੇਂ ਲੋਕ ਖੁੱਲ੍ਹ ਕੇ ਸਾਹਮਣੇ ਆਏ ਆ ਔਰ ਲੋਕਾਂ ਨੂੰ ਪਤਾ ਲੱਗ ਗਿਆ ਆ ਕਿ ਹੁਣ ਸਾਡੀ ਸਰਕਾਰ ਆ ਰਹੀ ਆ, ਲੋਕਾਂ ਦੀ ਸਰਕਾਰ ਆ ਰਹੀ ਆ। ਇਸ ਕਰਕੇ ਲੋਕ ਕਾਇਮ ਨੇ, ਲੋਕ ਤਾਕਤਵਰ ਨੇ।
ਭੁੱਲਰ ਸਾਹਿਬ, ਪਾਰਟੀ ਵੱਲੋਂ ਨਵੇਂ ਨਵੇਂ ਉਮੀਦਵਾਰ ਐਲਾਨੇ ਜਾ ਰਹੇ ਆ, ਜਲਦੀ ਜਲਦੀ ਉਮੀਦਵਾਰ ਐਲਾਨੇ ਜਾ ਰਹੇ, ਪਰ ਸੀਐਮ ਚਿਹਰਾ ਲੇਟ ਕੀਤਾ ਜਾ ਰਿਹਾ, ਕੀ ਕਾਰਨ?
ਦੇਖੋ, ਕਿਸੇ ਵੀ ਪਾਰਟੀ ਨੇ ਜੇ ਸੀਐਮ ਦਾ ਚਿਹਰਾ ਉਤਾਰਿਆ ਨਹੀਂ, ਨਾ ਬੀਜੇਪੀ ਨੇ ਉਤਾਰਿਆ, ਨਾ ਕਾਂਗਰਸ ਨੇ ਉਤਾਰਿਆ, ਨਾ ਅਕਾਲੀ ਦਲ ਨੇ ਉਤਾਰਿਆ, ਤਾਂ aam aadmi party ਇੱਕ ਸੌ ਸਤਾਰਾਂ ਵਧੀਆ ਬੰਦੇ punjab ਦੀ ਵਿਧਾਨ ਸਭਾ 'ਚ ਦਊਗੀ ਔਰ ਦੇ ਵੀ ਰਹੀ ਹੈ ਜਿੰਨੇ ਹੁਣ ਤੱਕ ਦਿੱਤੇ ਆ, ਔਰ punjab ਦੇ ਲੋਕ ਪਸੰਦ ਕਰਦੇ ਉਹਨਾਂ ਨੂੰ।
ਸ਼ਹਿਰੀ ਸ਼ਹਿਰੀ ਹਲਕੇ 'ਚ ਕਿਸ ਪਾਰਟੀ ਨਾਲ ਟੱਕਰ ਹੋਵੇਗੀ, ਕਿਸ ਲੀਡਰ ਨਾਲ ਟੱਕਰ ਹੋ ਸਕਦੀ ਹੈ?
ਔਰ ਮੈਨੂੰ ਤਾਂ ਕੋਈ ਟੱਕਰ ਵਾਲੀ ਗੱਲ ਹੀ ਨਹੀਂ ਲੱਗਦੀ, ਕਿਉਂਕਿ ਤਾਂ ਲੋਕ ਦੱਸਣਗੇ। ਜਿੱਥੇ ਜਾਈਦਾ ਝਾੜੂ ਹੀ ਫਿਰ ਫਿਰਿਆ ਪਿਆ ਚਾਰ ਚੁਫੇਰੇ। ਸੋ ਟੱਕਰ ਤਾਂ ਇਹ ਇਲੈਕਸ਼ਨ 'ਚ ਜਦੋਂ ਚੋਣਾਂ ਹੋਣਗੀਆਂ ਉਦੋਂ ਹੀ ਪਤਾ ਲੱਗੂਗੀ ਵੀ ਕਿਹਦੇ ਨਾਲ ਆ। ਸਾਨੂੰ ਤਾਂ ਜਦੋਂ ਲੋਕਾਂ ਕੋਲ ਜਾਈਦਾ ਪਿਆਰ ਹੀ ਇੰਨਾ ਮਿਲਦਾ ਕਿ ਜਿੱਥੇ ਦੋ ਘੰਟੇ ਉਲਝਣਾ ਇੱਕ ਪਿੰਡ 'ਚ ਪੰਜ ਪੰਜ ਘੰਟੇ ਲੱਗ ਜਾਂਦੇ ਆ। ਸੋ ਸਾਰੇ ਦੇ ਸਾਰੇ ਪਿੰਡ, ਸਾਰੇ ਦੇ ਸਾਰੇ ਮੁਹੱਲੇ ਅੱਜ aam aadmi party ਨਾਲ ਖੜੇ ਆ।
ਅ, ਤੁਸੀਂ ਹਲਕੇ ਵਿੱਚ ਵਿਚਰਦੇ ਹੋ, ਅ, ਲੋਕਾਂ ਨਾਲ ਗੱਲਬਾਤ ਵੀ ਹੁੰਦੀ ਹੈ, ਕੀ ਲੋਕ ਇਸ ਵੱਲ ਇਸ ਬਾਰੇ ਕਿਸ ਤਰ੍ਹਾਂ ਦਾ ਬਦਲਾਅ ਚਾਹੁੰਦੇ?
ਲੋਕ ਚਾਹੁੰਦੇ ਆ ਵੀ ਜਿਹੜੀ ਅਰਾਜਕਤਾ ਫੈਲੀ ਹੋਈ ਆ, ਲੋਕ ਚਾਹੁੰਦੇ ਆ ਵੀ ਰਾਤ ਨੂੰ ਹਨੇਰੇ ਵੀ ਅਸੀਂ ਦੁਕਾਨਾਂ ਖੋਲੀਏ, ਬੀਬੀਆਂ ਚਾਹੁੰਦੀਆਂ ਵੀ ਅਸੀਂ ਸੈਰ ਕਰਨ ਜਾਈਏ, ਲੋਕ ਚਾਹੁੰਦੇ ਆ ਵੀ ਸਾਡੇ ਮੋਟਰਸਾਈਕਲ ਨਾ ਚੱਕੇ ਜਾਣ, ਚੈਨੀਆਂ ਨਾ ਲੈਣ। ਤਾਂ ਜੋ ਤੁਹਾਨੂੰ ferozpur ਦਾ ਹਾਲ ਆ ਕਿ ਬੰਦਾ ਸੌਦਾ ਲੈਣ ਜਾਂਦਾ ਤਾਂ ਇੱਕ ਬੰਦਾ ਮੋਟਰਸਾਈਕਲ ਕੋਲ ਖਿਲਾਰ ਕੇ ਜਾਂਦਾ ਹੈ।
ਕਿਤੇ ਨਾ ਕਿਤੇ ਗੱਲ ਤੁਹਾਨੂੰ ਲਾ ਐਂਡ ਆਰਡਰ ਤੇ ਆ ਜਾਂਦੀ ਹੈ।
ਬਿਲਕੁਲ ਟੋਟਲ ਫੇਲ ਰਿਹਾ ਪੰਜ ਸਾਲ, ਇੱਥੇ ਚੋਰ ਉਚੱਕਿਆਂ ਦੀ ਚੱਲੀ ਆ ਔਰ ਬਿਲਕੁਲ total law and order fail ਆ। ਲਾਅ ਐਂਡ ਆਰਡਰ ਨੂੰ ਸਿਆਸੀ ਲੋਕਾਂ ਨੇ ਆਪਣੇ ਹਿੱਤਾਂ ਲਈ ਵਰਤਿਆ, ਜਨਤਾ ਲਈ ਨਹੀਂ ਵਰਤਿਆ ਗਿਆ। ਕਾਨੂੰਨ ਦਾ ਰਾਜ ਨਹੀਂ ਰਿਹਾ ਔਰ ਹੁਣ ਕਾਨੂੰਨ ਦਾ ਰਾਜ ਆਏਗਾ।
ਤੁਸੀਂ ਕੀ ਕਹਿੰਦੇ, ਤੁਹਾਡੀ ਪਾਰਟੀ ਵੇਲੇ ਲੋਕਾਂ ਨੂੰ ਰਾਹਤ ਮਿਲੇਗੀ?
ਬਿਲਕੁਲ ਮਿਲੇਗੀ ਜੀ, ਕਿਉਂਕਿ ਲੋਕਾਂ ਦੀ ਪਾਰਟੀ ਆ, ਲੋਕ ਹੀ ਇਸ ਪਾਰਟੀ ਨੂੰ ਚਲਾ ਰਹੇ ਆ ਤੇ ਲੋਕਾਂ ਵਾਸਤੇ ਹੀ ਇਹ ਪਾਰਟੀ ਆ।